ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ bra ਬਣਾਉਣ ਦਾ ਤਰੀਕਾ। ਇਹ ਜਿਹੜੀ ਆਪਾਂ ਘਰੇ bra ਬਣਾਵਾਂਗੇ, ਬਹੁਤ ਹੀ ਕੰਫਰਟੇਬਲ ਹੁੰਦੀ ਹੈ, ਇਲਾਸਟਿਕ ਨਹੀਂ ਹੁੰਦੀ ਇਹਦੇ ਵਿੱਚ। ਔਰ ਇੱਕ ਇਹਦੀ ਖਾਸੀਅਤ ਇਹ ਵੀ ਹੈ ਕਿ ਆਪਾਂ ਇਹਦੀ ਜਿਹੜੀ ਤਣੀ ਆ ਬੈਕ ਵਾਲੀ, ਕਿਤੇ ਵੀ ਐਡਜਸਟ ਕਰ ਸਕਦੇ ਆ। ਮਤਲਬ ਕਿ ਜਿੱਦਾਂ ਆਪਣੇ ਬੈਕ ਨੈਕ ਡੀਪ ਹੁੰਦੇ ਆ, ਉਹਦੇ ਅਕੋਰਡਿੰਗ ਵੀ ਆਪਾਂ ਇਹਨੂੰ ਸੈੱਟ ਕਰ ਸਕਦੇ ਆ। ਛੋਟੇ ਨੈਕ ਦੇ ਹਿਸਾਬ ਨਾਲ ਇਹ ਆਪਣੇ ਆਪ ਹੀ ਸੈੱਟ ਹੋ ਜੂਗੀ। ਦੂਸਰੀ ਗੱਲ ਇਹ ਕਿ ਗਰਮੀ ਦੇ ਵਿੱਚ ਆਪਾਂ ਨੂੰ ਬਹੁਤ ਹੀ ਕੰਫਰਟੇਬਲ ਲੱਗੂਗੀ, ਕਿਉਂਕਿ ਇਹਦੇ ਵਿੱਚ ਆਪਣੀ ਕੋਈ ਵੀ ਆਪਾਂ ਇਲਾਸਟਿਕ ਯੂਸ ਨਹੀਂ ਕੀਤੀ ਹੋਈ, ਠੀਕ ਆ। ਕੱਪੜਾ ਕਾਟਨ ਦਾ ਮੈਂ ਲਿਆ ਆ ਔਰ ਡਬਲ ਫੋਲਡ ਵਿੱਚ ਲਿਆ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਆ ਕਿ ਇਹਦੀ ਆਪਾਂ ਮੇਜ਼ਰਮੈਂਟ ਕਿੱਦਾਂ ਕਰਨਾ ਹੈ। ਜਿੰਨੇ ਵੀ ਤੁਹਾਡਾ bra ਸਾਈਜ਼ ਆ, ਉਹਦੇ ਆਪਾਂ ਚੌਥਾ ਹਿੱਸਾ ਕਰ ਲੈਣਾ। ਮਤਲਬ ਮੈਂ 36 ਇੰਚ ਦੇ ਹਿਸਾਬ ਨਾਲ ਆਪਣੀ bra ਰੈਡੀ ਕਰਨ ਲੱਗੀ ਆ, 36 ਇੰਚ ਦੇ ਹਿਸਾਬ ਨਾਲ, ਔਰ ਇਹਦਾ ਆਪਾਂ ਚੌਥਾ ਹਿੱਸਾ ਕਰ ਲੈਣਾ, ਠੀਕ ਆ। ਇਸ ਤਰ੍ਹਾਂ ਆਪਾਂ ਇੰਚ ਟੇਪ ਨੂੰ ਫੋਲਡ ਕੀਤਾ ਔਰ ਇਹਨੂੰ ਇੱਕ ਵਾਰੀ ਫੇਰ ਫੋਲਡ ਕਰ ਲਿਆ ਤੇ ਹੁਣ ਜੋ ਵੀ ਆਪਣਾ ਆਇਆ ਚੌਥਾ ਹਿੱਸਾ ਆ ਗਿਆ, ਮਤਲਬ ਇੱਥੇ ਆਪਣਾ 9 ਇੰਚ ਆ ਗਿਆ। ਜਿੰਨਾ ਵੀ ਤੁਹਾਡਾ bra ਸਾਈਜ਼ ਆ, ਉਹਦਾ ਆਪਾਂ ਚੌਥਾ ਹਿੱਸਾ ਕਰ ਲੈਣਾ, ਠੀਕ ਹੈ। ਹੁਣ ਆਪਾਂ ਕੀ ਕਰਨਾ ਹੈ, 36 ਇੰਚ ਦੇ ਹਿਸਾਬ ਨਾਲ 9-9 ਇੰਚ ਤੇ ਨਿਸ਼ਾਨ ਲਗਾ ਲਾਂਗੇ। ਇੱਧਰ ਵਾਲੀ ਸਾਈਡ ਤੋਂ ਵੀ 9 ਇੰਚ ਤੇ ਨਿਸ਼ਾਨ ਲਗਾ ਲਿਆ, ਦੂਜੀ ਸਾਈਡ ਤੋਂ ਵੀ 9 ਇੰਚ ਲਗਾ ਲਿਆ ਔਰ ਦੇਖੋ ਇੱਥੋਂ ਵੀ ਆਪਾਂ 9 ਇੰਚ ਨਿਸ਼ਾਨ ਲਗਾ ਲੈਣਾ ਹੈ। ਤੇ ਇੱਥੇ ਆਪਾਂ ਇੱਕ ਬਾਕਸ ਬਣਾ ਲੈਣਾ ਆ ਚੌਰਸ। ਬਿਲਕੁਲ ਸਾਰੀਆਂ ਸਾਈਡਾਂ ਤੋਂ ਆਪਣਾ ਇਹ 9 ਇੰਚ ਆਉਣਾ ਚਾਹੀਦਾ ਹੈ, ਨਾ ਤਾਂ 9 ਇੰਚ ਤੋਂ ਘੱਟ ਹੋਣਾ ਚਾਹੀਦਾ ਹੈ ਤੇ ਨਾ ਹੀ ਵੱਧ, ਪੂਰਾ ਪੂਰਾ 9 ਇੰਚ ਹੋਣਾ ਚਾਹੀਦਾ ਹੈ ਸਾਰੀਆਂ ਸਾਈਡਾਂ ਤੋਂ। ਹੁਣ ਆਪਾਂ ਇੱਥੋਂ ਕਰ ਲਾਂਗੇ ਕਟਿੰਗ, ਠੀਕ ਆ। ਜਿੱਥੇ ਜਿੱਥੇ ਆਪਾਂ ਨਿਸ਼ਾਨੀ ਲਾਈ ਆ, ਸੇਮ ਤਰੀਕੇ ਨਾਲ ਆਪਾਂ ਇੱਥੇ ਕਟਿੰਗ ਕਰ ਲੈਣੀ ਆ। ਇਹ ਆਪਣੇ ਕੋਲ ਦੋ ਪੱਲੇ ਆ ਗਏ, ਆਪਾਂ ਨੂੰ ਚਾਰ ਪੱਲੇ ਚਾਹੀਦੇ ਆ ਟੋਟਲ। ਹੁਣ ਆਪਾਂ ਇਹੋ ਹੀ ਕੱਪੜਾ ਦੂਜੇ ਕੱਪੜੇ ਤੇ ਰੱਖਾਂਗੇ ਤੇ ਆਪਾਂ ਇੱਥੇ ਦੋ ਪੱਲੇ ਹੋਰ ਕਟਿੰਗ ਕਰ ਲੈਣੇ ਆ, ਠੀਕ ਆ। ਇੱਕ ਸਾਈਡ ਨੂੰ ਆਪਣੇ ਦੋ ਪੱਲੇ ਲੱਗਣੇ ਆ। ਬਿਲਕੁਲ ਰੈਡੀਮੇਡ ਦੀ ਤਰ੍ਹਾਂ ਆਪਣੀ ਜਿਹੜੀ bra ਰੈਡੀ ਹੋਣੀ ਆ, ਕੋਈ ਵੀ ਧਾਗਾ ਜਾਂ ਕੋਈ ਵੀ ਸਿਲਾਈ ਆਪਣੀ ਬਾਹਰ ਨਜ਼ਰ ਨਹੀਂ ਆਉਣੀ। ਅੰਡਰਗਰਾਊਂਡ ਹੀ ਆਪਾਂ ਸਾਰੀਆਂ ਸਿਲਾਈਆਂ ਕਰ ਦੇਣੀਆਂ ਨੇ। ਬਹੁਤ ਹੀ ਵਧੀਆ ਆਪਣੀ bra ਰੈਡੀ ਹੋਊਗੀ। ਇਹਦੀ ਜਿਹੜੀ ਕਟਿੰਗ ਆ, ਮੈਂ ਤੁਹਾਨੂੰ ਬਾਅਦ ਵਿੱਚ ਦੱਸਦੀ ਹਾਂ। ਪਹਿਲਾਂ ਆਪਾਂ ਆਪਣੇ ਸਾਰੇ ਪਾਰਟ ਕਟਿੰਗ ਕਰ ਲਈਏ। ਇਹ ਤੋਂ ਬਾਅਦ ਆਪਾਂ ਬੈਲਟ ਦੀ ਕਟਾਈ ਕਰਨੀ ਆ, ਜਿਹੜੀ ਆਪਣੀ ਕਮਰ ਤੇ ਬੈਲਟ ਆਉਣੀ ਆ ਉਹਦੀ। ਅਤੇ ਬੈਲਟ ਜਿਹੜੀ ਆਪਣੀ ਕਟਿੰਗ ਕਰਨੀ ਆ, ਇਹਦੀ ਆਪਾਂ ਚੌੜਾਈ ਰੱਖਣੀ ਆ 4 ਇੰਚ, ਠੀਕ ਆ। ਤੁਸੀਂ 3 ਇੰਚ ਵੀ ਰੱਖ ਸਕਦੇ ਹੋ, ਅਗਰ ਤੁਸੀਂ ਪਤਲੀ ਬੈਲਟ ਚਾਹੁੰਦੇ ਹੋ ਤਾਂ ਤੁਸੀਂ 3 ਇੰਚ ਵੀ ਰੱਖ ਸਕਦੇ ਹੋ। ਮੈਂ ਇੱਥੇ 4 ਇੰਚ ਦੀ ਕਟਾਈ ਕੀਤੀ ਆ, ਠੀਕ ਆ। ਦੇਖੋ ਇੱਥੇ ਸਾਰੇ ਸਾਈਡਾਂ ਤੇ ਆਪਾਂ 4-4 ਇੰਚ ਤੇ ਨਿਸ਼ਾਨ ਲਗਾ ਲਏ ਤੇ ਜਿਹੜੀ ਇਹਦੀ ਲੰਬਾਈ ਆਪਾਂ ਰੱਖਣੀ ਆ, ਇਹ ਤੁਹਾਨੂੰ ਬਾਅਦ ਵਿੱਚ ਦੱਸਦੀ ਆ ਵੀ ਲੰਬਾਈ ਆਪਾਂ ਕਿਹੜੇ ਹਿਸਾਬ ਨਾਲ ਰੱਖਣੀ ਆ। ਪਹਿਲਾਂ ਆਪਾਂ ਲੰਬਾ ਕੱਪੜਾ ਆਪਣਾ ਕਟਿੰਗ ਕਰ ਲੈਣਾ ਆ, ਠੀਕ ਆ। ਇਹ ਪੂਰੇ ਬਰ ਨੂੰ ਹੀ ਮੈਂ ਕਟਿੰਗ ਕਰ ਲਿਆ ਹੋਇਆ। ਦੇਖੋ ਦੂਜੀ ਸਾਈਡ ਆਪਣੀ ਬੰਦ ਆ, ਪੂਰੇ ਨੂੰ ਮੈਂ ਕਟਿੰਗ ਕਰ ਲਿਆ ਹੋਇਆ ਬਰਾਬਰ ਕਰਕੇ। ਤੇ ਇਹਦੀ ਆਪਾਂ ਲੰਬਾਈ ਕਿੱਦਾਂ ਰੱਖਣੀ ਆ, ਤੁਹਾਨੂੰ ਦੱਸਦੀ ਆ। ਦੇਖੋ ਮੇਰੀ ਜਿਹੜੀ ਕਮਰ ਹੈ, ਤੁਹਾਡੀ ਜਿੰਨੀ ਵੀ ਕਮਰ ਆ, ਤੁਸੀਂ ਉਹਦੇ ਅਕੋਰਡਿੰਗ ਇਹ ਬੈਲਟ ਰੱਖਣੀ ਆ। ਜਿੱਦਾਂ ਕਿ ਮੇਰੀ ਕਮਰ ਹੈਗੀ ਆ 16 ਇੰਚ ਤੇ 16 ਦਾ ਡਬਲ ਕਰਕੇ ਆ ਗਿਆ 32, ਠੀਕ ਆ। 32 ਇੰਚ ਤੇ ਨਿਸ਼ਾਨ ਲਾ ਲਿਆ, ਪੂਰੀ ਪੂਰੀ ਕਮਰ ਹੋ ਗਈ। ਤੇ ਇਹਦੇ ਅੱਗੇ ਆਪਾਂ 8 ਤੋਂ 10 ਇੰਚ ਕੱਪੜਾ ਵੱਧ ਲੈਣਾ ਆ। ਦੇਖੋ ਮੈਂ 8 ਇੰਚ ਤੇ ਇਦਾਂ ਮਾਰਕਿੰਗ ਕਰਤੀ ਤੇ ਇੱਥੋਂ ਆਪਾਂ ਕਰ ਲਾਂਗੇ ਕਟਿੰਗ, ਠੀਕ ਆ। ਤੁਹਾਡੀ ਜਿੰਨੀ ਵੀ ਕਮਰ ਆ, ਉਹਦਾ ਆਪਾਂ ਪੂਰੀ ਪੂਰੀ ਕਮਰ ਲੈ ਕੇ ਤੇ ਉਹਦੇ ਵਿੱਚ ਆਪਾਂ 8 ਤੋਂ 10 ਇੰਚ ਕੱਪੜਾ ਵਾਧੂ ਲੈਣਾ ਆ, ਠੀਕ ਆ। ਹੁਣ ਇਸ ਤੋਂ ਬਾਅਦ ਆਪਣੀਆਂ ਬਰੀਕ ਤਣੀਆਂ ਦੀ ਕਟਿੰਗ ਕਰ ਲੈਂਦੇ ਆ।
ਇਹ ਬਰੀਕ ਤਣੀਆਂ ਜਿਹੜੀਆਂ ਆਪਣੀਆਂ ਉਹ 19 ਤੋਂ 20 ਇੰਚ ਤੱਕ ਆਪਾਂ ਲੈਣੀ ਹੈ ਲੰਬੀ, ਤੇ ਬਾਅਦ ਵਿੱਚ ਆਪਾਂ ਐਡਜਸਟ ਕਰ ਲਾਂਗੇ, ਕੱਟ ਵੱਢ ਕਰਕੇ ਆਪਾਂ ਜੋ ਵੀ ਐਡਜਸਟ ਕਰ ਲਾਂਗੇ। ਪਹਿਲਾਂ ਆਪਾਂ 20 ਇੰਚ ਤੇ ਨਿਸ਼ਾਨ ਲਾ ਲਿਆ। ਇਹ ਤੋਂ ਬਾਅਦ ਇਹਦੀ ਜਿਹੜੀ ਆਪਾਂ ਚੌੜਾਈ ਰੱਖੀ ਆ 2 ਇੰਚ ਰੱਖੀ ਆ, ਟੋਟਲ 2 ਇੰਚ ਆਪਾਂ ਇਹਦੀ ਚੌੜਾਈ ਰੱਖੀ ਆ ਤੇ ਲੰਬਾਈ ਆਪਾਂ 18, 19, 20 ਇੰਨੀ ਲੈਣੀ ਆ। ਆਪਾਂ ਨੂੰ ਜ਼ਰੂਰਤ ਪਏਗੀ ਤਾਂ ਆਪਾਂ ਕਟਿੰਗ ਕਰ ਲਾਂਗੇ ਬਾਅਦ ਵਿੱਚ, ਠੀਕ ਆ। ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇੱਥੋਂ 2 ਇੰਚ ਦੀ ਲੰਬਾਈ ਦੇ ਵਿੱਚ ਇੱਥੇ ਪੱਟੀ ਜਿਹੜੀ ਕਟਿੰਗ ਕਰ ਲਈ ਆ, ਠੀਕ ਆ। 2 ਇੰਚ ਚੌੜੀ ਤੇ 20 ਇੰਚ ਲੰਬਾਈ ਦੇ ਵਿੱਚ। ਇਹ ਡਬਲ ਫੋਲਡ ਵਿੱਚ ਕੱਪੜਾ ਹੈ, ਦੋਨੋਂ ਆਪਣੀਆਂ ਤਣੀਆਂ ਇਹਦੀਆਂ ਕਟਿੰਗ ਹੋ ਗਈਆਂ, ਠੀਕ ਆ। ਸਾਰੇ ਪਾਰਟ ਆਪਣੀ bra ਦੀ ਕਟਿੰਗ ਹੋ ਗਿਆ। ਹੁਣ ਤੁਹਾਨੂੰ ਦੱਸਦੀ ਹਾਂ ਕਿ bra ਦੀ ਆਪਾਂ ਸ਼ੇਪ ਕਿੱਦਾਂ ਦੇਣੀ ਆ। ਇਹ ਜਿਹੜਾ ਕੱਪੜਾ ਆਪਾਂ ਕਟਿੰਗ ਕੀਤਾ ਸੀਗਾ, ਇਹ ਚਾਰ ਤਹਿਆਂ ਹੈਗੀਆਂ ਨੇ ਇਹਦੀਆਂ। ਹੁਣ ਆਪਾਂ ਇਹਨੂੰ ਟ੍ਰਾਇੰਗਲ ਸ਼ੇਪ ਦੇ ਵਿੱਚ ਫੋਲਡ ਕਰਨਾ ਆ। ਦੇਖੋ, ਇਦਾਂ ਕਰਕੇ ਤੇ ਇਹਨੂੰ ਆਪਾਂ ਟ੍ਰਾਇੰਗਲ ਸ਼ੇਪ ਦੇ ਵਿੱਚ ਫੋਲਡ ਕਰ ਦੇਣਾ ਆ। ਜਿਹੜੀ ਸਾਈਡ ਤੋਂ ਤੁਸੀਂ ਮਰਜ਼ੀ ਇਹਨੂੰ ਫੋਲਡ ਕਰ ਲਓ, ਚਾਰ ਆਪਣੀਆਂ ਸਾਰੀਆਂ ਸਾਈਡਾਂ ਸੇਮ ਹੀ ਨੇ, ਠੀਕ ਆ। ਤੇ ਹੁਣ ਇਹਦੀ ਉੱਪਰ ਵਾਲੀ ਸਾਈਡ ਤੇ ਆਪਾਂ 3 ਇੰਚ ਦਾ ਨਿਸ਼ਾਨ ਲਾਵਾਂਗੇ ਇੱਥੇ, ਸੌਰੀ, 3.5 ਇੰਚ ਦਾ। 3.5 ਇੰਚ ਤੇ ਆਪਾਂ ਇੱਥੇ ਮਾਰਕਿੰਗ ਕਰਨੀ ਆ। ਇਸ ਤਰੀਕੇ ਨਾਲ ਸਿੱਧੀ ਸਿੱਧੀ ਮਾਰਕਿੰਗ ਕਰਨੀ ਆ ਤੇ ਇੱਥੋਂ ਆਪਾਂ ਕੱਪੜੇ ਦੀ ਕਟਿੰਗ ਕਰ ਦੇਣੀ ਆ। ਇਹ ਜਿਹੜਾ ਨਿਸ਼ਾਨ ਇਹ ਵੀ ਤੁਸੀਂ ਜਿਹੜੀ ਸਾਈਡ ਤੇ ਮਰਜ਼ੀ ਲਗਾ ਲਓ, ਚਾਹੇ ਇੱਧਰ ਲਗਾ ਲਓ, ਚਾਹੇ ਇੱਧਰ ਲਗਾ ਲਓ। ਇਹ ਆਪਾਂ ਇੱਕ ਸਾਈਡ ਤੇ ਲਗਾਉਣਾ ਆ। ਤੇ ਆਪਾਂ ਦੇਖੋ ਇਦਾਂ ਕਰਕੇ ਕਟਿੰਗ ਕਰਤੀ, 3.5 ਇੰਚ ਤੇ ਆਪਾਂ ਨਿਸ਼ਾਨ ਲਾਇਆ। ਇਹ ਤੋਂ ਬਾਅਦ ਆਪਾਂ ਬੰਦ ਵਾਲੀ ਸਾਈਡ ਨੂੰ ਕੁਛ ਨਹੀਂ ਕਰਨਾ, ਜਿਹੜੀ ਖੁੱਲੀ ਸਾਈਡ ਆ ਇੱਥੇ ਆਪਾਂ ਅੱਧੇ ਇੰਚ ਦੀ ਮਾਰਕਿੰਗ ਕਰਨੀ ਆ। ਅੱਧੇ ਇੰਚ ਦੀ ਮਾਰਕਿੰਗ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਇਸ ਨੁੱਕਰ ਦੇ ਨਾਲ ਮਿਲਾ ਕੇ ਇੱਥੇ ਆਪਾਂ ਟੇਢੀ ਸ਼ੇਪ ਦੇ ਵਿੱਚ ਇੱਕ ਮਾਰਕਿੰਗ ਕਰ ਲੈਣੀ ਆ ਤੇ ਇੱਥੋਂ ਆਪਾਂ ਕਰ ਲੈਣੀ ਆ ਕੱਪੜੇ ਦੀ katai, ਠੀਕ ਆ। ਦੇਖੋ, ਇੱਥੋਂ ਆਪਾਂ ਕੱਪੜੇ ਦੀ katai ਕਰ ਲਈ ਤੇ ਬਸ ਫਰੈਂਡਸ, ਇੰਨੀ ਕਟਿੰਗ ਹੋਣੀ ਆ। ਹੁਣ ਤੁਹਾਨੂੰ ਬਾਕੀ ਮਸ਼ੀਨ ਤੇ ਦੱਸਦੀ ਹਾਂ ਕਿ ਇਹਦੀ ਸਟਿਚਿੰਗ ਕਿੱਦਾਂ ਹੋਣੀ ਆ, ਠੀਕ ਆ। ਤੇ ਦੇਖੋ ਜਿਹੜਾ ਇਹ, ਚਲੋ ਫਰੈਂਡਸ, ਆਪਾਂ bra ਦੀ ਸਿਲਾਈ ਸਟਾਰਟ ਕਰ ਲੈਂਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਤਣੀਆਂ ਬਣਾਉਣੀਆਂ ਨੇ। ਇਦਾਂ ਕਰਕੇ ਦੋ ਵਾਰ ਫੋਲਡ ਕਰਕੇ ਇੱਕ ਵਾਰੀ ਫੇਰ ਫੋਲਡ ਕਰ ਲਿਆ। ਜਿੱਦਾਂ ਆਪਾਂ ਨਾਲਾ ਬਣਾਉਂਦੇ ਆ ਜਾਂ ਕੋਈ ਸਟਿਪ ਬਣਾਉਂਦੇ ਆ, ਸੇਮ ਇਸ ਤਰੀਕੇ ਦੇ ਨਾਲ ਹੀ ਆਪਾਂ ਇਹਨੂੰ ਇਦਾਂ ਕਰਕੇ ਤੇ ਇੱਥੇ ਇੱਕ ਸਿਲਾਈ ਲਗਾ ਲਾਂਗੇ। ਤੇ ਦੋਨੋਂ ਆਪਣੀਆਂ ਤਣੀਆਂ ਆਪਾਂ ਪਹਿਲਾਂ ਰੈਡੀ ਕਰ ਲੈਣੀਆਂ ਨੇ, ਉਸ ਤੋਂ ਬਾਅਦ bra ਦੀ ਸਿਲਾਈ ਸਟਾਰਟ ਕਰਨੀ ਹੈ, ਕਿਉਂਕਿ ਇਹ ਜਿਹੜੀ ਤਣੀ ਆ ਇਹ ਵੀ ਆਪਾਂ ਅੰਡਰਗਰਾਊਂਡ ਲਗਾਉਣੀ ਆ, ਬਾਹਰ ਬਿਲਕੁਲ ਇਹ ਤਣੀ ਜਿਹੜੀ ਨਜ਼ਰ ਨਹੀਂ ਆਊਗੀ, ਠੀਕ ਆ। ਇਸ ਤਰੀਕੇ ਦੇ ਨਾਲ ਆਪਾਂ ਦੋਨੋਂ ਤਣੀਆਂ ਜਿਹੜੀਆਂ ਰੈਡੀ ਕਰ ਲਈਆਂ। ਇਸ ਤੋਂ ਬਾਅਦ ਜਿਹੜੇ ਆਪਣੇ ਪਾਰਟ ਆ ਸਾਰੇ, ਉਹਨਾਂ ਨੂੰ ਆਪਾਂ ਸਿੰਗਲ ਸਿੰਗਲ ਕਰਕੇ ਤੇ ਉਹਨਾਂ ਦੀ ਵੀ ਸਿਲਾਈ ਕਰਾਂਗੇ। ਦੇਖੋ, ਇਹ ਚਾਰ ਪਾਰਟ ਆ ਆਪਣੇ ਕੋਲ, ਇਹਨਾਂ ਨੂੰ ਸਿੰਗਲ ਕਰਕੇ ਦੇਖੋ ਇਸ ਤਰੀਕੇ ਦੇ ਨਾਲ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਜਿਹੜੀ ਇਹ ਸਾਈਡ ਆ ਇੱਥੇ ਆਪਾਂ ਲਗਾਉਣੀ ਆ ਸਿਲਾਈ, ਇੱਥੇ ਸਿਲਾਈ ਲਗਾਉਣੀ ਆ ਇਸ ਤਰੀਕੇ ਦੇ ਨਾਲ, ਬਿਲਕੁਲ ਪੱਕੀ ਕਰਕੇ ਤੁਸੀਂ ਇਹ ਜਿਹੜੀ ਸਿਲਾਈ ਲਗਾਇਓ। ਦੇਖੋ, ਇਸ ਤਰੀਕੇ ਦੇ ਨਾਲ ਸਾਰੇ ਪਾਰਟਸ ਨੂੰ ਸੇਮ ਤਰੀਕੇ ਦੇ ਨਾਲ ਹੀ ਆਪਾਂ ਸਿਲਾਈ ਲਗਾ ਲੈਣੀ ਆ ਇਸ ਤਰੀਕੇ ਨਾਲ। ਸੋ ਫਰੈਂਡਸ, ਵੀਡੀਓ ਵਧੀਆ ਲੱਗੇ, ਯੂਸਫੁਲ ਲੱਗੇ ਤੇ ਇੱਕ ਲਾਈਕ ਜ਼ਰੂਰ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ ਜੀ।
ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਦੇਖੋ ਫਰੈਂਡਸ, ਸਾਰੇ ਪਾਰਟਸ ਆਪਾਂ ਇਹ ਸਟਿਚ ਕਰ ਲਿਆ। ਸਟਿਚ ਕਰਨ ਤੋਂ ਬਾਅਦ ਦੇਖੋ, ਮੈਂ ਇਹਨਾਂ ਨੂੰ ਅਲੱਗ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਸਿੱਧਾ ਕਰਨਾ ਹੈ। ਦੇਖੋ, ਇਹ ਤੁਸੀਂ ਚਾਹੋ ਤੇ ਸਿੰਗਲ ਪਾਰਟ ਲੈ ਕੇ ਵੀ bra ਰੈਡੀ ਕਰ ਸਕਦੇ ਹੋ, ਬਟ ਡਬਲ ਬਣਾਉਣ ਦੇ ਨਾਲ ਕੀ ਹੋਏਗਾ, ਬਿਲਕੁਲ ਰੈਡੀਮੇਡ ਵਾਂਗੂ ਤੁਹਾਡੀ bra ਬਣੂਗੀ ਔਰ ਕੋਈ ਵੀ ਸਿਲਾਈ ਬਾਹਰ ਨਜ਼ਰ ਨਹੀਂ ਆਊਗੀ, ਠੀਕ ਆ। ਦੇਖੋ, ਸਾਰੇ ਪਾਰਟ ਸਿੱਧੇ ਕਰ ਲਏ। ਹੁਣ ਆਪਾਂ ਇਹਨਾਂ ਦੀ ਸਿਲਾਈ ਕਰਨੀ ਆ। ਇੱਕ ਸਾਈਡ ਨੂੰ ਦੋ ਪਾਰਟ ਲੱਗਣੇ ਆ। ਦੇਖੋ, ਇਦਾਂ ਕਰਕੇ ਆਪਾਂ ਇੱਥੇ ਸਿਲਾਈ ਲਗਾਉਣੀ ਆ ਇਦਾਂ ਕਰਕੇ, ਔਰ ਜਿਹੜੀ ਉਲਟੀ ਸਾਈਡ ਆ ਆਪਾਂ ਉੱਪਰ ਵੱਲ ਨੂੰ ਕਰਨੀ ਆ, ਸਿੱਧੀ ਸਾਈਡ ਨੀਚੇ ਵੱਲ ਨੂੰ ਕਰਨੀ ਆ, ਠੀਕ ਆ। ਇਸ ਚੀਜ਼ ਦਾ ਧਿਆਨ ਰੱਖਿਓ। ਹੁਣ ਜਿਹੜੀ ਇਹ ਤਣੀ ਆ, ਇਹਨੂੰ ਆਪਾਂ ਅੰਡਰਗਰਾਉਂਡ ਕਿੱਦਾਂ ਲਗਾਉਣਾ ਆ? ਦੇਖੋ, ਆਪਾਂ ਇਹਨੂੰ ਅੰਦਰ ਵਾਲੀ ਸਾਈਡ ਤੋਂ ਰੱਖਣਾ ਆ ਇਦਾਂ, ਔਰ ਇਹ ਉੱਪਰ ਆਪਾਂ ਦੂਜੇ ਪੱਲੇ ਨੂੰ ਰੱਖ ਲੈਣਾ ਆ ਤੇ ਆਪਾਂ ਹੁਣ ਸਿਲਾਈ ਲਗਾਵਾਂਗੇ, ਠੀਕ ਆ। ਇੱਕ ਸਾਈਡ ਤੋਂ ਸਿਲਾਈ ਲਗਾਉਣੀ ਸ਼ੁਰੂ ਕਰਾਂਗੇ, ਦੂਜੀ ਸਾਈਡ ਤੱਕ ਲਗਾਵਾਂਗੇ। ਪਰ ਸਿਲਾਈ ਲਗਾਉਣ ਤੇ ਇੱਥੇ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਹੈ ਕਿ ਜਿਹੜੇ ਦੋਨੋਂ ਪੱਲੇ ਆ, ਉਲਟੀ ਸਾਈਡ ਉਹਨਾਂ ਦੀ ਬਾਹਰ ਵੱਲ ਨੂੰ ਹੋਵੇ, ਸਿੱਧੀ ਸਾਈਡ ਅੰਦਰ ਵਾਲੀ ਸਾਈਡ ਨੂੰ ਹੋਵੇ, ਠੀਕ ਆ। ਤੇ ਦੇਖੋ ਫਰੈਂਡਸ, ਇੱਥੋਂ ਆਪਾਂ ਸਿਲਾਈ ਲਗਾਉਣੀ ਸਟਾਰਟ ਕਰਤੀ, ਤਣੀ ਨੂੰ ਇਸ ਤਰੀਕੇ ਨਾਲ ਰੱਖ ਲਿਆ ਤੇ ਦੇਖੋ, ਉੱਪਰ ਆਣ ਕੇ ਆਪਾਂ ਸਿਲਾਈ ਸਟਾਪ ਕਰਾਂਗੇ ਨੁੱਕਰ ਤੇ, ਤੇ ਆਪਾਂ ਫਿਰ ਇਸ ਤੋਂ ਬਾਅਦ ਕੱਪੜੇ ਨੂੰ ਟਰਨ ਕਰਨਾ ਹੈ ਇਦਾਂ, ਤੇ ਉਸ ਤੋਂ ਬਾਅਦ ਆਪਾਂ ਇਹ ਦੂਜੀ ਸਾਈਡ ਦੀ ਸਿਲਾਈ ਕੰਪਲੀਟ ਕਰ ਲਾਂਗੇ, ਠੀਕ ਆ। ਤੇ ਜਿੱਥੇ ਆਪਾਂ ਤਣੀ ਲਗਾਈ ਆ, ਉੱਥੇ ਆਪਾਂ ਦੋ ਤੋਂ ਤਿੰਨ ਵਾਰ ਪੱਕੇ ਕਰਕੇ ਤੋਪੇ ਲਗਾ ਦਾਂਗੇ, ਤਾਂ ਕਿ ਮਤਲਬ ਆਪਣੀ ਜਿਹੜੀ ਤਣੀ ਆ ਬਿਲਕੁਲ ਪੱਕੀ ਹੋ ਜਾਵੇ, ਠੀਕ ਆ। ਦੇਖੋ, ਇੱਕ ਸਾਈਡ ਦੀ ਆਪਣੀ ਜਿਹੜੀ ਕਫ ਆ, ਇਹ ਤਿਆਰ ਹੋ ਗਿਆ ਆ। ਹੁਣ ਆਪਾਂ ਦੂਜੀ ਸਾਈਡ ਦਾ ਕਫ ਵੀ ਇਦਾਂ ਹੀ ਤਿਆਰ ਕਰਨਾ ਆ, ਠੀਕ ਆ। ਦੇਖੋ, ਇੱਕ ਸਾਈਡ ਤਿਆਰ ਹੋ ਗਈ। ਹੁਣ ਆਪਾਂ ਕੀ ਕਰਨਾ ਹੈ? ਦੂਜੀ ਸਾਈਡ ਨੂੰ ਵੀ ਇਦਾਂ ਹੀ ਰੱਖਣਾ ਆ ਔਰ ਬਿਲਕੁਲ ਸੇਮ ਤਰੀਕੇ ਦੇ ਨਾਲ ਹੀ ਇਹਨੂੰ ਵੀ ਆਪਾਂ ਸਟਿਚ ਕਰ ਲੈਣਾ ਆ, ਠੀਕ ਆ। ਤੇ ਫਰੈਂਡਸ, ਵੀਡੀਓ ਬਹੁਤ ਹੀ ਯੂਸਫੁਲ ਆ ਗਰਮੀਆਂ ਵਾਸਤੇ। ਆਪਣੀ ਇਸ ਤਰੀਕੇ ਦੀ ਜਿਹੜੀ bra ਆਪਾਂ ਘਰੇ ਬਣਾ ਸਕਦੇ ਆ, ਬਹੁਤ ਹੀ ਕੰਫਰਟੇਬਲ ਹੁੰਦੀ ਆ। ਔਰ ਇਸ ਤਰੀਕੇ ਦੇ ਨਾਲ ਫਰੈਂਡਸ, ਜਿਹੜੀਆਂ ਲੜਕੀਆਂ ਡੀਪ ਨੈਕ ਪਾਉਂਦੀਆਂ ਨੇ, ਉਹਨਾਂ ਨੂੰ ਇਸ ਤਰੀਕੇ ਦੀ ਜਿਹੜੀ bra ਜ਼ਰੂਰ ਆਪਣੀ ਰੈਡੀ ਕਰਵਾਉਣੀ ਚਾਹੀਦੀ ਹੈ ਆਪਣੇ ਟੇਲਰ ਕੋਲੋਂ, ਕਿਉਂਕਿ ਇਹਦੇ ਨਾਲ ਕੀ, ਇਹਦੇ ਵਿੱਚ ਇਹ ਆ ਕਿ ਤੁਸੀਂ ਆਪਣੀ ਜਿਹੜੀ ਸਟਿਪ ਆ, ਜਿਹੜੀ ਬੈਕ ਸਾਈਡ ਵਾਲੀ, ਕਿਸੇ ਵੀ ਤਰੀਕੇ ਦੇ ਨਾਲ ਕਿਤੇ ਵੀ ਤੁਸੀਂ ਐਡਜਸਟ ਕਰ ਸਕਦੇ ਹੋ ਔਰ ਬੈਕ ਨੈਕ ਦੇ ਵਿੱਚੋਂ ਬਿਲਕੁਲ ਤੁਹਾਡੀ ਇਹ ਜਿਹੜੀ ਤਣੀ ਆ ਨਜ਼ਰ ਨਹੀਂ ਆਊਗੀ, ਠੀਕ ਆ। ਮੈਂ ਲਾਸਟ ਵਿੱਚ ਤੁਹਾਨੂੰ ਦੱਸਾਂਗੀ ਕਿ ਮੈਂ ਤਣੀ ਜਿਹੜੀ ਹੈ ਕਿੱਦਾਂ ਐਡਜਸਟ ਕੀਤੀ ਹੋਈ ਆ, ਠੀਕ ਆ। ਦੇਖੋ, ਦੋਨੋਂ ਸਾਈਡ ਆਪਣੀਆਂ ਰੈਡੀ ਹੋ ਗਈਆਂ ਆ। ਹੁਣ ਆਪਾਂ ਆਪਣੀ ਬੈਲਟ ਰੈਡੀ ਕਰਨੀ ਆ, ਕਮਰ ਵਾਲੀ ਬੈਲਟ, ਠੀਕ ਆ। ਔਰ ਕਮਰ ਵਾਲੀ ਬੈਲਟ ਰੈਡੀ ਕਰਨ ਤੋਂ ਪਹਿਲਾਂ ਆਪਾਂ ਆ ਜਿਹੜੇ ਦੋਨੋਂ ਪਾਰਟ ਆ, ਇਹਨਾਂ ਨੂੰ ਆਪਾਂ ਜੋੜ ਲੈਂਦੇ ਆ, ਠੀਕ ਆ। ਇਹਦੇ ਵਾਸਤੇ ਦੇਖੋ, ਮੈਂ 2.5 ਇੰਚ ਤੇ ਨਿਸ਼ਾਨ ਲਗਾਇਆ। 2 ਤੋਂ 2.5 ਇੰਚ ਆਪਾਂ ਇੱਥੇ ਨਿਸ਼ਾਨ ਲਗਾਉਣਾ, ਇਹ ਤੋਂ ਵੱਧ ਨਹੀਂ ਲਗਾਉਣਾ, ਠੀਕ ਆ। ਮੈਂ 2.5 ਇੰਚ ਦੇ ਹਿਸਾਬ ਨਾਲ ਇੱਥੇ ਨਿਸ਼ਾਨ ਲਗਾ ਲਿਆ। ਇਹ ਤੋਂ ਬਾਅਦ ਇੱਕ ਛੋਟਾ ਜਿਹਾ ਕੱਪੜਾ ਚਾਹੀਦਾ ਆ ਸੇਮ ਆਪਾਂ ਨੂੰ। ਇਹਨੂੰ ਆਪਾਂ ਇੱਕ ਵਾਰੀ ਇਦਾਂ ਫੋਲਡ ਕਰਨਾ ਆ ਔਰ ਇੱਕ ਵਾਰੀ ਆਪਾਂ ਇਸ ਤਰ੍ਹਾਂ ਫੋਲਡ ਕਰਨਾ ਆ। ਫੋਲਡ ਕਰਨ ਤੋਂ ਬਾਅਦ ਆਪਾਂ ਜਿੱਥੇ ਨਿਸ਼ਾਨ ਲਗਾਇਆ ਆ, ਉੱਥੇ ਦੇਖੋ ਇਸ ਤਰੀਕੇ ਨਾਲ ਰੱਖਣਾ ਆ ਔਰ ਇੱਥੇ ਆਪਾਂ ਸਿੱਧੀ ਸਿੱਧੀ ਸਿਲਾਈ ਲਗਾ ਲੈਣੀ ਆ, ਠੀਕ ਆ। ਪੱਕੀ ਕਰਕੇ ਸਿਲਾਈ ਲਗਾਉਣੀ ਆ। ਜਦੋਂ ਤੁਸੀਂ ਸਿਲਾਈ ਲਗਾਉਣੀ ਸ਼ੁਰੂ ਕਰਦੇ ਹੋ, ਉਦੋਂ ਵੀ ਤੁਸੀਂ ਸਿਲਾਈ ਪੱਕੀ ਕਰਨੀ ਆ ਔਰ ਲਾਸਟ ਜਾ ਕੇ ਵੀ ਤੁਸੀਂ ਸਿਲਾਈ ਜਿਹੜੀ ਪੱਕੀ ਕਰਨੀ ਆ। ਕਈ ਵਾਰੀ ਸਿਲਾਈ ਪੱਕੀ ਠੀਕ ਆ। ਇੱਕ ਸਾਈਡ ਤੇ ਸਿਲਾਈ ਲੱਗ ਗਈ। ਹੁਣ ਆਪਾਂ ਜਿਹੜਾ ਦੂਜਾ ਪਾਰਟ ਆ, ਉਹਨੂੰ ਬਿਲਕੁਲ ਇਹਦੇ ਨਾਲ ਰੱਖ ਕੇ ਤੇ ਆਪਾਂ ਇੱਥੇ ਸਿਲਾਈ ਲਗਾ ਦਾਂਗੇ। ਦੇਖੋ, ਜਿੱਥੇ ਆਪਾਂ ਨਿਸ਼ਾਨੀ ਲਾਈ ਹੈ, ਬਿਲਕੁਲ ਬਰਾਬਰ ਰੱਖਣਾ ਆ ਔਰ ਇੱਥੇ ਵੀ ਆਪਾਂ ਸਿਲਾਈ ਲਗਾ ਦਾਂਗੇ। ਬਿਲਕੁਲ ਆਪਾਂ ਪੱਕਾ ਕਰਕੇ ਇਹ ਸਿਲਾਈਆਂ ਲਗਾਉਣੀਆਂ। ਤੁਸੀਂ ਚਾਹੋ ਤਾਂ ਡਬਲ ਕਰਕੇ ਵੀ ਇਹ ਸਿਲਾਈ ਲਗਾ ਸਕਦੇ ਹੋ, ਠੀਕ ਆ। ਇਹ ਸਿਲਾਈ ਲੱਗਣ ਤੋਂ ਬਾਅਦ ਹੁਣ ਜਿਹੜਾ ਅੰਦਰ ਇਹਦੇ ਐਕਸਟਰਾ ਕੱਪੜਾ ਆ, ਉਹਦੀ ਆਪਾਂ ਕਟਿੰਗ ਕਰ ਦੇਣੀ ਆ। ਜਿੰਨੇ ਵੀ ਐਕਸਟਰਾ ਧਾਗੇ ਆ, ਸਾਰੇ ਧਾਗਿਆਂ ਦੀ ਆਪਾਂ ਕਟਿੰਗ ਕਰ ਦੇਣੀ ਆ, ਤਾਂ ਕਿ ਆਪਣੀ ਜਿਹੜੀ bra ਬਿਲਕੁਲ ਫਿਨਿਸ਼ਿੰਗ ਦੇ ਨਾਲ ਰੈਡੀ ਹੋਵੇ, ਠੀਕ ਆ। ਹੁਣ ਆਪਾਂ ਇਹਦੀ ਆਪਣੀ ਜਿਹੜੀ ਇਸ ਤੋਂ ਬਾਅਦ ਹੁਣ ਆਪਾਂ ਆਪਣੀ ਬੈਲਟ ਜੋੜਨੀ ਆ। ਬੈਲਟ ਲਵਾਂਗੇ ਆਪਾਂ ਔਰ ਬੈਲਟ ਦਾ ਆਪਾਂ ਸੈਂਟਰ ਕਰਕੇ ਇੱਥੇ ਕੱਟ ਲਗਾ ਲਾਂਗੇ। ਕੱਟ ਲਗਾਉਣ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਹੈ? ਨੀਚੇ ਵਾਲੀ ਸਾਈਡ ਤੇ ਆਪਣੀ ਬੈਲਟ ਰੱਖਣੀ ਆ ਔਰ ਉੱਪਰ ਆਪਾਂ ਆਪਣੀ bra ਦਾ ਸੈਂਟਰ ਕਰਕੇ ਤੇ ਇਹਨੂੰ ਰੱਖ ਲਾਂਗੇ ਇਸ ਤਰੀਕੇ ਨਾਲ। ਸਭ ਤੋਂ ਪਹਿਲਾਂ ਆਪਾਂ ਹੁਣ ਤੇ ਅੰਦਰ ਵਾਲਾ ਜਿਹੜਾ ਐਕਸਟਰਾ ਕੱਪੜਾ ਆ, ਇਹਦੀ ਆਪਾਂ ਕਰ ਲਾਂਗੇ ਕਟਿੰਗ, ਠੀਕ ਆ। ਅੱਧਾ ਅੱਧਾ ਇੰਚ ਕੱਪੜਾ ਰੱਖਣਾ ਆ, ਬਾਕੀ ਕੱਪੜੇ ਦੀ ਆਪਾਂ ਕਰ ਲੈਣੀ ਆ ਕਟਿੰਗ। ਔਰ ਇਹ ਤੋਂ ਬਾਅਦ ਆਪਾਂ ਜੋੜਾਂਗੇ ਆਪਣੀ ਬੈਲਟ। ਬੈਲਟ ਦਾ ਸੈਂਟਰ ਕਰ ਲਿਆ ਔਰ ਦੇਖੋ, ਇੱਥੇ ਆਪਣੀ ਜਿਹੜੀ bra ਆ, ਇਹਦਾ ਵੀ ਸੈਂਟਰ ਆਪਾਂ ਕਰ ਲਿਆ। ਔਰ ਸੈਂਟਰ ਕਰਨ ਤੋਂ ਬਾਅਦ ਆਪਾਂ ਇੱਕ ਸਾਈਡ ਤੇ ਸਿਲਾਈ ਲਗਾਵਾਂਗੇ ਪਹਿਲਾਂ, ਠੀਕ ਆ। ਅੱਧੀ ਅੱਧੀ ਕਰਕੇ ਆਪਾਂ ਇਹ ਸਿਲਾਈ ਲਗਾਉਣੀ ਆ। ਇੱਕ ਸਾਈਡ ਤੇ ਸਿਲਾਈ ਲਗਾ ਲਈ। ਹੁਣ ਆਪਾਂ ਇਹਨੂੰ ਕੱਪੜੇ ਨੂੰ ਘੁਮਾ ਕੇ ਤੇ ਦੂਜੀ ਸਾਈਡ ਤੇ ਵੀ ਆਪਾਂ ਸਿਲਾਈ ਲਗਾ ਲਾਂਗੇ, ਠੀਕ ਆ। ਇਹ ਸਿਲਾਈ ਆਪਾਂ ਇਦਾਂ ਹੀ ਲਗਾਉਣੀ ਆ, ਅੱਧੀ ਅੱਧੀ ਕਰਕੇ। ਇਹਦੇ ਨਾਲ ਇਹ ਹੋਏਗਾ ਕਿ ਜਿਹੜੀ ਆਪਣੀ bra ਆ, ਬਿਲਕੁਲ ਸੈਂਟਰ ਵਿੱਚ ਰਹੇਗੀ, ਭੁੰਗ ਨਹੀਂ ਪਊਗਾ, ਠੀਕ ਆ। ਤੇ ਬਿਲਕੁਲ ਆਪਾਂ ਇਸ ਤਰੀਕੇ ਦੇ ਨਾਲ ਇਹ ਸਿਲਾਈ ਲਗਾ ਲੈਣੀ ਆ। ਇਹ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਆਪਣੀ ਜਿਹੜੀ ਬੈਲਟ ਆ, ਇੱਕ ਸਾਈਡ ਤੋਂ ਲੈ ਕੇ ਪੂਰੀ ਬੈਲਟ ਨੂੰ ਸਿਲਾਈ ਲਗਾ ਲੈਣੀ ਆ। ਐਕਸਟਰਾ ਧਾਗਾ ਆਪਾਂ ਕੋਈ ਨਹੀਂ ਰਹਿਣ ਦੇਣਾ, ਸਾਰੇ ਧਾਗਿਆਂ ਦੀ ਆਪਾਂ ਕਟਿੰਗ ਕਰ ਦੇਣੀ ਆ ਫਿਨਿਸ਼ਿੰਗ ਦੇ ਨਾਲ। ਔਰ ਇਸ ਤਰੀਕੇ ਦੇ ਨਾਲ ਆਪਾਂ ਇੱਕ ਸਾਈਡ ਤੋਂ ਸ਼ੁਰੂ ਕਰਕੇ ਪੂਰੀ ਬੈਲਟ ਦੀ ਆਪਾਂ ਸਿਲਾਈ। ਤੇ ਫਰੈਂਡਸ, ਦੇਖੋ, ਇੱਕ ਸਾਈਡ ਤੋਂ ਆਪਾਂ ਸਿਲਾਈ ਸਟਾਰਟ ਕਰ ਲਈ ਆ ਤੇ ਇਹ ਆਪਣੀ ਸਿਲਾਈ ਹੁਣ ਐਂਡ ਤੇ ਜਾ ਕੇ ਆਪਾਂ ਸਟਾਪ ਕਰਨੀ ਆ। ਪੂਰੀ ਸਿਲਾਈ ਆਪਾਂ ਇਸ ਤਰੀਕੇ ਨਾਲ ਲਗਾ ਲੈਣੀ ਆ, ਠੀਕ ਆ। ਤੇ ਇਹ ਸਿਲਾਈ ਲੱਗਣ ਤੋਂ ਬਾਅਦ ਹੁਣ ਆਪਣੀਆਂ ਹੁੱਕਾਂ ਲੱਗਣ ਵਾਲੀਆਂ ਰਹਿ ਜਾਣਗੀਆਂ ਔਰ ਆਪਣੀ ਜਿਹੜੀ ਬੈਕ ਜਿਹੜੀ ਤਣੀ ਆ ਆਪਣੀ ਉੱਪਰ ਵਾਲੀ ਮੋਢੇ ਵਾਲੀ, ਉਹ ਆਪਾਂ ਕਿੱਦਾਂ ਸੈੱਟ ਕਰਨੀ ਆ, ਉਹ ਦੇਖਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਵੀਡੀਓ ਥੋੜ੍ਹੀ ਜਿਹੀ ਲੰਬੀ ਜ਼ਰੂਰ ਆ, ਬਟ ਬਹੁਤ। ਤੇ ਦੇਖੋ ਫਰੈਂਡਸ, ਇਸ ਤਰੀਕੇ ਨਾਲ ਬੜੇ ਆਰਾਮ ਨਾਲ ਆਪਾਂ ਇਹ ਸਿਲਾਈ ਲਗਾਉਣੀ ਆ। ਆਪਣੀ ਬੈਲਟ ਵਿੱਚ ਕੋਈ ਵੀ ਭੁੰਗ ਜਾਂ ਕੁਝ ਵੀ ਆਪਣਾ ਵਲ ਨਹੀਂ ਪੈਣਾ ਚਾਹੀਦਾ, ਠੀਕ ਆ। ਇਸ ਤਰੀਕੇ ਦੇ ਨਾਲ ਆਪਾਂ ਬੜੇ ਆਰਾਮ ਦੇ ਨਾਲ ਇਹ ਜਿਹੜੀ ਸਿਲਾਈ ਲਗਾਉਣੀ ਆ। ਤੇ ਇਸ ਤੋਂ ਬਾਅਦ ਆਪਾਂ ਜਿਹੜੀਆਂ ਹੁੱਕਾਂ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿੱਦਾਂ ਲਗਾਉਣੀਆਂ ਨੇ। ਇਹ ਜਿਹੜੀ ਆਪਾਂ ਤਣੀ ਐਕਸਟਰਾ ਰੱਖੀ ਸੀ, ਉਹ ਕਿਉਂ ਰੱਖੀ ਸੀ, ਸਾਰਾ ਤੁਹਾਨੂੰ ਮੈਂ ਦੱਸਾਂਗੀ, ਠੀਕ ਆ। ਦੇਖੋ, ਇਸ ਤਰੀਕੇ ਦੇ ਨਾਲ ਆਪਣੀ ਜਿਹੜੀ ਆ ਪੂਰੀ ਸਿਲਾਈ ਲੱਗ ਗਈ ਹੋਈ ਆ ਪੂਰੀ ਤਣੀ ਤੇ। ਤੇ ਹੁਣ ਇਸ ਤੋਂ ਬਾਅਦ ਆਪਾਂ ਕੀ ਕਰਨਾ ਆ? ਇਹਨੂੰ ਆਪਾਂ ਉਲਟੀ ਸਾਈਡ ਕਰਾਂਗੇ। ਉਲਟੀ ਸਾਈਡ ਕਰਨ ਤੋਂ ਬਾਅਦ ਦੇਖੋ, ਤਣੀ ਆਪਾਂ ਇਦਾਂ ਸੈੱਟ ਕਰਨੀ ਆ। ਦੇਖੋ, ਮਾਰਕਰ ਨਾਲ ਤੁਹਾਨੂੰ ਦੱਸ ਦਿੰਨੀ ਆ। ਇਹ ਆਪਣੀ bra ਦਾ ਸੈਂਟਰ ਆ ਔਰ ਇੱਥੋਂ ਤੱਕ ਆਪਣਾ ਜਿਹੜਾ ਬਿਲਕੁਲ ਕਮਰ ਆਪਣੀ ਤਿਆਰ ਕਮਰ ਆ ਇੱਥੋਂ ਤੱਕ, ਠੀਕ ਆ। ਤਿਆਰ ਕਮਰ ਮਤਲਬ ਇੱਥੋਂ ਤੱਕ ਆਪਣੀ 8 ਇੰਚ ਆ, 16 ਇੰਚ ਮੇਰੀ ਜਿਹੜੀ ਕਮਰ ਤਿਆਰ ਆ, ਠੀਕ ਆ। ਦੂਜੀ ਸਾਈਡ ਤੋਂ ਵੀ ਆਪਾਂ ਇੱਥੇ ਸੈਂਟਰ ਤੇ ਨਿਸ਼ਾਨ ਲਾਉਣਾ, ਮਤਲਬ ਪੂਰੀ ਪੂਰੀ ਕਮਰ ਤੇ ਨਿਸ਼ਾਨ ਲਾਉਣਾ ਹੈ ਆਪਾਂ, ਓਕੇ।
ਔਰ ਜਿਹੜੀ ਸਾਈਡ ਤੇ ਆਪਾਂ ਹੁੱਕ ਲਾਉਣੀ ਆ, ਉਹਨੂੰ ਆਪਾਂ ਇੱਦਾਂ ਕਰਕੇ ਫੋਲਡ ਕਰਕੇ ਤੇ ਆਪਾਂ ਇੱਥੇ ਇਸ ਤਰ੍ਹਾਂ ਇੱਕ ਵਾਰੀ ਫਿਰ ਫੋਲਡ ਕਰਨਾ ਹੈ। ਇੱਥੇ ਆਪਾਂ ਪੱਕੀ ਸਿਲਾਈ ਲਾ ਦੇਣੀ ਆ ਇੱਦਾਂ ਕਰਕੇ, ਠੀਕ ਆ। ਇਹ ਸਾਈਡ ਤੇ ਆਪਣੀ ਹੁੱਕ ਲੱਗ ਜਾਣੀ ਹੈ। ਤੇ ਤਣੀ ਜਿਹੜੀ ਐਕਸਟਰਾ ਰੱਖਣ ਦਾ ਰੀਜ਼ਨ ਇਹ ਆ ਕਿ ਕਈ ਵਾਰੀ ਕੀ ਹੁੰਦਾ ਕਿ ਆਪਣੀ ਕਮਰ ਜਿਹੜੀ ਵੱਧ ਘੱਟ ਜਾਂਦੀ ਆ, ਔਰ ਅਗਰ ਕਮਰ ਵੱਧ ਘੱਟ ਜਾਵੇ ਤੇ ਆਪਾਂ ਇੱਥੋਂ ਉਧੇੜ ਕੇ ਤੇ ਆਪਾਂ ਜਿਹੜੀ ਇਹ ਤਣੀ ਆ ਵੱਡੀ ਕਰ ਸਕਦੇ ਆ। ਓਕੇ, ਬਸ ਇੱਥੇ ਆਪਾਂ ਇੰਜ ਪੱਕਾ ਕਰਤਾ ਫੋਲਡ ਕਰਕੇ ਤੇ ਇੱਥੇ ਆਪਣੀਆਂ ਜਿਹੜੀਆਂ ਦੋ ਹੁੱਕਾਂ ਲੱਗ ਜਾਣੀਆਂ ਨੇ। ਸਿੰਪਲ ਹੁੱਕਾਂ ਜਿਹੜੀਆਂ ਆਪਾਂ ਫਰਾਕਾਂ 'ਚ ਲਾਉਂਦੇ ਆ, ਉਹੀ ਆਪਾਂ ਇਹਨੂੰ ਲਗਾ ਲੈਣੀਆਂ ਨੇ, ਠੀਕ ਆ। ਤੇ ਦੂਜੀ ਸਾਈਡ ਤੇ ਬਣਾਉਣੀ ਆਪਾਂ ਆਈ, ਤੇ ਆਈ ਆਪਾਂ ਸੂਈ ਧਾਗੇ ਨਾਲ ਨਹੀਂ ਬਣਾਉਣੀ, ਆਪਾਂ ਜਿਹੜਾ ਇਹ ਐਕਸਟਰਾ ਕੱਪੜਾ ਹੈ ਇਹਦੀ ਆਪਾਂ ਆਈ ਬਣਾ ਲੈਣੀ ਆ। ਆਈ ਕਿੱਦਾਂ ਬਣਾਉਣੀ ਦੇਖੋ, ਇਹ ਜਿਹੜਾ ਕੱਪੜਾ ਤਣੀ ਹੈ ਇਹਦੀ ਆਪਾਂ ਸੈਂਟਰ ਦੇ ਵਿੱਚ ਇਸ ਤਰੀਕੇ ਨਾਲ ਮਸ਼ੀਨ ਚਲਾਉਣੀ ਆ ਔਰ 1-1 ਇੰਚ ਦਾ ਗੈਪ ਰੱਖ ਕੇ ਇੱਥੇ ਆਪਾਂ ਚੋਣਾ ਪਾਵਾਂਗੇ। ਜਿੱਦਾਂ ਆਪਾਂ ਚੋਣ ਪਾਉਂਦੇ ਹੁੰਦੇ ਫਰਾਕਾਂ ਵਿੱਚ, ਸੇਮ ਉੱਦਾਂ ਹੀ ਆਪਾਂ ਇੱਥੇ ਚੋਣ ਪਾ ਲੈਣੀ ਆ। ਤੇ ਜਿਹੜੀ ਇਹ ਸਿਲਾਈ ਹੈ ਬਿਲਕੁਲ ਆਪਣੀ ਸੈਂਟਰ ਵਿੱਚ ਵੱਜਣੀ ਚਾਹੀਦੀ ਆ ਇੱਦਾਂ। ਕਈ ਵਾਰੀ ਪਲਾਜ਼ੋ ਦੇ ਵਿੱਚ ਹੀ ਆਪਾਂ ਹੁੱਕਾਂ ਲਾਉਂਦੇ ਆ, ਉਹਦੇ ਵਿੱਚ ਵੀ ਇਸ ਤਰੀਕੇ ਅੱਧੇ ਨਾਲ ਹੀ ਆਈ ਬਣਾਉਂਦੇ ਆ। ਤੇ ਫਰੈਂਡਸ, ਜਿਹੜੀ ਇਹ ਆਈ ਹੁੰਦੀ ਆ ਵਧੀਆ ਵਧੀਆ ਰਹਿੰਦੀ ਆ। ਜਿਹੜੀ ਦੂਜੀ ਆਪਾਂ ਸੂਈ ਧਾਗੇ ਨਾਲ ਬਣਾਉਂਦੇ ਆ, ਉਹ ਧਾਗਾ ਕਈ ਵਾਰੀ ਟੁੱਟ ਜਾਂਦਾ ਆ, ਬਟ ਇਸ ਤਰੀਕੇ ਨਾਲ ਅਗਰ ਤੁਸੀਂ ਆਈ ਬਣਾਓਗੇ ਬਿਲਕੁਲ ਵਧੀਆ ਪਰਫੈਕਟ ਤੁਹਾਡੀ ਇਹ ਜਿਹੜੀ ਆਈ ਬਣਦੀ ਆ ਔਰ ਇਹਦੇ ਵਿੱਚ ਆਪਣੀਆਂ ਹੁੱਕਾਂ ਜਿਹੜੀਆਂ ਨੇ ਬੜੇ ਆਰਾਮ ਨਾਲ ਵੱਜ ਜਾਂਦੀਆਂ ਨੇ, ਬੰਦ ਹੋ ਜਾਂਦੀਆਂ ਨੇ, ਠੀਕ ਆ। ਹੁਣ ਆਪਾਂ ਨੂੰ ਇੱਕ ਰਿਟਰਨ ਕਰਕੇ ਸਿਲਾਈ ਜਿਹੜੀ ਹੈ ਡਬਲ ਕਰ ਲਾਂਗੇ, ਪੱਕੀ ਕਰ ਲਾਂਗੇ ਇਹ ਵਾਲੀ ਸਿਲਾਈ। ਤੇ ਹੁਣ ਇਹ ਜਿਹੜੀਆਂ ਦੋਨੋਂ ਸਾਈਡਾਂ ਨੇ ਇਹਨਾਂ ਦੇ ਕਿਨਾਰਿਆਂ ਦੇ ਉੱਤੇ ਆਪਾਂ ਸਿਲਾਈ ਲਾਵਾਂਗੇ। ਦੇਖੋ ਇਸ ਤਰੀਕੇ ਦੇ ਨਾਲ ਆਪਾਂ ਇਸ ਤਰ੍ਹਾਂ ਇਹ ਸਿਲਾਈ ਆਪਾਂ ਇੱਦਾਂ ਲੈ ਗਏ। ਹੁਣ ਆਪਾਂ ਜਿਹੜੀਆਂ ਇਹ ਜਿਹੜੇ ਚੋਣਾਂ ਪਾਈਆਂ ਨੇ, ਇਹਦੀ ਜਿਹੜੀ ਸਾਈਡ 'ਤੇ ਬਿਲਕੁਲ ਆਪਾਂ ਇਹ ਸਿਲਾਈ ਲਗਾਉਣੀ ਆ, ਮਤਲਬ ਕਿਨਾਰੀ 'ਤੇ, ਠੀਕ ਆ। ਪੈਰ ਪੈਰ ਦਾ ਵਖਾ ਰੱਖ ਕੇ ਤੁਸੀਂ ਇਹ ਸਿਲਾਈ ਲਗਾ ਲਿਓ, ਬਹੁਤ ਜ਼ਿਆਦਾ ਕਿਨਾਰੇ 'ਤੇ ਵੀ ਨਹੀਂ ਲਾਉਣੀ। ਔਰ ਇਸ ਤਰੀਕੇ ਨਾਲ ਘੁਮਾ ਕੇ ਤੇ ਦੋਨੋਂ ਸਾਈਡਾਂ 'ਤੇ ਆਪਾਂ ਸਿਲਾਈ ਲਗਾ ਲਈ। ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਥੋੜ੍ਹਾ ਜਿਹਾ ਇੱਥੇ ਪੱਕਾ ਕਰ ਦਾਂਗੇ ਔਰ ਇੱਥੇ ਆਪਣੀ ਦੇਖੋ ਆਈਆਂ ਬਣ ਗਈਆਂ। ਤੁਹਾਨੂੰ ਨਜ਼ਦੀਕ ਤੋਂ ਵਿਖਾ ਦਿੰਨੀ ਆ। ਦੇਖੋ ਇੱਦਾਂ ਇਹਦੇ ਵਿੱਚ ਆਪਣੀਆਂ ਹੁੱਕਾਂ ਜਿਹੜੀਆਂ ਬੰਦ ਹੋ ਜਾਣੀਆਂ ਨੇ। ਓਕੇ, ਤੇ ਹੁੱਕਾਂ ਦੇਖੋ ਜਿਹੜੀਆਂ ਸਿੰਪਲ ਆਪਣੀਆਂ ਫਰਾਕਾਂ ਵਿੱਚ ਲਾਉਂਦੇ ਆ, ਸਲਵਾਰ ਦੇ ਪੌਂਚਿਆਂ 'ਤੇ ਲਾਉਂਦੇ ਆ, ਬਸ ਉਹੀ ਹੁੱਕਾਂ ਆਪਾਂ ਲਗਾਉਣੀਆਂ ਨੇ। ਕੋਈ ਸਪੈਸ਼ਲ ਹੁੱਕਾਂ ਇਹਦੇ ਵਾਸਤੇ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ। ਹੁਣ ਜਿਹੜੀਆਂ ਆਪਣੀਆਂ ਤਣੀਆਂ ਨੇ ਇਹਨਾਂ ਨੂੰ ਆਪਾਂ 15 ਇੰਚ ਤੱਕ ਰੱਖਣਾ ਆ, 14 ਤੋਂ 15 ਇੰਚ ਬਸ, ਇਹ ਤੋਂ ਵੱਧ ਨਹੀਂ ਰੱਖਣਾ। ਮੈਂ 14 ਇੰਚ ਰੱਖੀਆਂ ਨੇ। 14 ਇੰਚ ਰੱਖ ਕੇ ਇੱਥੇ ਆਪਾਂ ਮਾਰਕਰ ਨਾਲ ਨਿਸ਼ਾਨੀ ਲਾ ਲਾਂਗੇ। ਨਿਸ਼ਾਨੀ ਲਾ ਕੇ ਤੇ ਬਾਅਦ ਵਿੱਚ ਆਪਾਂ ਇਕੱਠੀਆਂ ਨੂੰ ਜਿਹੜੀ ਹੈ ਸਿਲਾਈ ਲਗਾ ਲਾਂਗੇ। ਦੇਖੋ ਇੱਦਾਂ ਕਰਕੇ, ਤੇ ਦੂਸਰੀ ਨੂੰ ਵੀ ਮੈਂ ਇਸ ਤਰ੍ਹਾਂ ਕਰਕੇ ਨਿਸ਼ਾਨੀ ਲਾ ਲਈ। ਨਿਸ਼ਾਨੀ ਲਗਾਉਣ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਆ, ਇੱਥੇ ਆਪਾਂ ਸਿੰਪਲੀ ਇੱਦਾਂ ਹੀ ਤੋਪਾ ਲਾ ਲੈਣਾ ਹੈ ਇਹਨੂੰ ਫੋਲਡ ਕਰਕੇ, ਠੀਕ ਆ। ਤੇ ਇਹਨੂੰ ਆਪਾਂ ਹੁਣ ਜਿਹੜੀ ਆਪਣੀ ਬੈਕ ਵਾਲੀ ਤਣੀ ਹੈ, ਬੈਲਟ ਜਿਹੜੀ ਆ, ਬੈਲਟ ਦੇ ਵਿੱਚੋਂ ਦੀ ਆਪਾਂ ਇਹਨੂੰ ਪਰੋ ਕੇ ਤੇ ਆਪਾਂ ਬਸ ਆਪਣੀਆਂ ਹੁੱਕਾਂ ਲਾ ਕੇ ਤੇ ਇਹਨੂੰ ਐਡਜਸਟ ਕਰ ਲਾਂਗੇ। ਮਤਲਬ ਇਹਦਾ ਇੱਕ ਰੀਜ਼ਨ ਇਹ ਵੀ ਹੈ ਕਿ ਜਦੋਂ ਆਪਾਂ ਡੀਪ ਨੈਕ ਪਾਉਂਦੇ ਹਾਂ ਤੇ ਆਪਣੀ ਤਣੀ ਸਿੱਧੀ ਸਿੱਧੀ ਹੁੰਦੀ ਹੈ ਨਾ, ਬਜ਼ਾਰੀ ਤਣੀ ਬਰਾਵਾਂ ਦੀ ਤਣੀ ਸਿੱਧੀ ਹੁੰਦੀ ਆ ਤੇ ਡੀਪ ਨੈਕ ਵਿੱਚੋਂ ਤਾਂ ਹੀ ਨਜ਼ਰ ਆਉਂਦੀ ਆ। ਤੇ ਇਹ ਜਿਹੜੀ ਤਣੀ ਆਪਾਂ ਦੇਖੋ ਇਹਦੇ ਵਿੱਚ ਪਰੋ ਲਾਂਗੇ ਤੇ ਆਪਾਂ ਕਿਤੇ ਵੀ ਐਡਜਸਟ ਕਰ ਸਕਦੇ ਹਾਂ। ਦੇਖੋ ਇੱਦਾਂ ਕਰਕੇ ਪਰੋ ਲਈ ਤੇ ਆਪਾਂ ਬਿਲਕੁਲ ਕਿਨਾਰੀ ਤੇ ਵੀ ਇਹਨੂੰ ਲਿਜਾ ਸਕਦੇ ਹਾਂ ਔਰ ਫਿਰ ਆਪਣੇ ਜਿੰਨਾ ਵੀ ਤੁਸੀਂ ਡੀਪ ਨੈਕ ਪਾਓਗੇ, ਤੁਹਾਡੀ ਬਿਲਕੁਲ ਨਜ਼ਰ ਨਹੀਂ ਆਊਗੀ। ਔਰ ਅਗਰ ਤੁਸੀਂ ਛੋਟਾ ਨੈਕ ਪਾਉਂਦੇ ਹੋ, ਫਿਰ ਤੁਸੀਂ ਇਹਨੂੰ ਇੱਕ ਜਗ੍ਹਾ ਤੇ ਐਡਜਸਟ ਕਰ ਲਿਓ। ਕਿਤੇ ਵੀ ਤੁਸੀਂ ਮਤਲਬ ਇਹਨੂੰ ਐਡਜਸਟ ਕਰਕੇ ਤੇ ਉਹਦੇ ਉੱਤੇ ਪੱਕੀ ਸਿਲਾਈ ਲਗਾ ਸਕਦੇ ਹੋ, ਜਿੱਥੇ ਵੀ ਤੁਹਾਨੂੰ ਕੰਫਰਟੇਬਲ ਲੱਗੇ, ਠੀਕ ਆ। ਦੇਖੋ, ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਬਿਲਕੁਲ ਸਾਈਡ ਤੇ ਲਿਜਾ ਕੇ ਵੀ ਸੈੱਟ ਕਰ ਸਕਦੇ ਹੋ ਤੇ ਤੁਹਾਡੇ ਜਿਹੜੇ ਬੈਕ ਨੈਕ ਤੋਂ ਬਿਲਕੁਲ ਤੁਹਾਡੀ ਨਜ਼ਰ ਨਹੀਂ ਆਊਗੀ। ਔਰ ਦੇਖੋ, ਇਸ ਤਰੀਕੇ ਨਾਲ ਤੁਸੀਂ ਐਡਜਸਟ ਕਰਕੇ ਕਿਤੇ ਵੀ ਪੱਕਾ ਟਾਂਕਾ ਲਾ ਸਕਦੇ ਹੋ ਤੇ ਟਾਂਕਾ ਨਾ ਵੀ ਲਾਓਗੇ ਤਾਂ ਵੀ ਤੁਹਾਡੀ bra ਬਿਲਕੁਲ ਸਹੀ ਰਹੇਗੀ। ਸੋ ਫਰੈਂਡਸ, ਵੀਡੀਓ ਕਿਵੇਂ ਦੀ ਲੱਗੀ? ਵਧੀਆ ਲੱਗੀ ਤੇ ਜਰੂਰ ਲਾਈਕ ਕਰਿਓ, ਕਮੈਂਟ ਕਰਕੇ, ਤੇ ਸਾਡੇ ਚੈਨਲ ਤੇ ਆ ਕੇ ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।